ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਈਦ 'ਤੇ ਕੁਛ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਜੀ।
ਦੇਖੋ ਜੀ, ਇਹਦੇ ਵਿੱਚ ਗੱਲ ਇੱਦਾਂ ਕਿ ਅਵਨ ਅੱਲਾ ਨੂਰ ਪਾਇਆ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਜਿਹੜਾ ਤਿਉਹਾਰ ਆ ਜੀ ਈਦ ਦਾ, ਇਹ ਸਾਰੇ ਹੀ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ। ਬਹੁਤ ਵੱਡਾ ਤਿਉਹਾਰ ਆ, ਇਸਲਾਮਿਕ ਤਿਉਹਾਰ ਹੈ। ਹਜ਼ਰਤ ਪਾਕ ਸੱਲੱਲਾਹੁ ਅਲੈਹਿ ਵਸੱਲਮ ਜੀ, ਇਹ ਅੱਲਾ ਪਾਕ ਦੀਆਂ ਰੂਹਾਂ ਨੇ, ਜੋ ਕਿ ਇਹ ਇੰਡੀਆ ਕੀ ਪੂਰੇ ਬਾਹਰ ਕੰਟਰੀਆਂ ਦੇ ਵਿੱਚ ਵੀ ਬਹੁਤ ਤਕੜਾ ਤਿਉਹਾਰ ਮਨਾਇਆ ਜਾਂਦਾ ਜੀ। ਇਹ ਤਿਉਹਾਰ ਦੇ ਨਾਲ ਬਹੁਤ ਬੜੀਆਂ ਜੁੜੀਆਂ ਹੋਈਆਂ ਯਾਦਾਂ ਨੇ। ਬਹੁਤ ਪੈਗੰਬਰ ਆਏ, ਬਹੁਤ ਪੀਰ ਆਏ, ਔਲੀਆ ਆਏ, ਜਿਨ੍ਹਾਂ ਨੇ ਜੀ ਇਹ ਬਹੁਤ ਬੜੀ ਈਦ ਦਾ ਤਿਉਹਾਰ ਨੂੰ ਮੰਨਿਆ ਜਾਂਦਾ ਜੀ।
ਅਤੇ ਸਰ, ਅੱਜ ਦੇ ਦਿਨ ਕੁਛ ਹੋਰ ਵੀ ਮਨਾ ਦਾਨ ਪੁੰਨ ਕੀਤਾ ਜਾਂਦਾ ਹੋਊਗਾ ਜੀ?
ਇਹ ਰਮਜ਼ਾਨ ਦਾ ਮਹੀਨਾ ਜੀ, ਰਮਜ਼ਾਨ ਦਾ ਮਹੀਨਾ ਕੀ ਇਹ ਰਮਜ਼ਾਨ ਦਾ ਮਹੀਨਾ ਇੱਦਾਂ ਦਾ ਜੀ ਕਿ ਅੱਲਾ ਦੀ ਇਬਾਦਤ ਕਰਨਾ, ਪਰਮਾਤਮਾ ਵਾਹਿਗੁਰੂ ਸਾਰੇ ਮਤਲਬ ਇਹ ਦਿਨਾਂ ਦੇ ਵਿੱਚ ਹੀ ਸਾਰੀ ਹੀ ਦੁਨੀਆ ਦੇ ਵਿੱਚ ਸਾਰੇ ਜਿੰਨੇ ਵੀ ਇਸਲਾਮ ਦੇ ਨਾਲ ਜੁੜੇ ਹੋਏ ਲੋਕ ਨੇ, ਕੋਈ ਰਿਸ਼ ਮਤਲਬ ਜੀ ਤੁਸੀਂ ਕੋਈ ਪਰਮਾਤਮਾ ਨੂੰ ਯਾਦ ਕਰਨੇ ਵਾਲਾ, ਜਿੰਨੇ ਵੀ ਆਪਣੇ ਦੁਨੀਆ ਵਿੱਚ ਆ ਆਹ ਦਿਨਾਂ ਦੇ ਵਿੱਚ ਤਾਂ ਨਾ ਜੀ ਬਾਈ ਜੀ, ਜਾਨਵਰ ਕੀ, ਬੰਦੇ ਕੀ, ਇਨਸਾਨ ਕੀ, ਸਾਰੇ ਹੀ ਅੱਲਾਹ ਤਾਲਾ ਨੂੰ ਧਿਆਉਂਦੇ ਨੇ ਜੀ।
ਅਤੇ ਸਰ, ਪੰਜਾਬ ਸਰਕਾਰ ਤੋਂ ਜੀ ਕੁਛ ਅੱਜ ਤੁਹਾਨੂੰ ਇੱਕ ਚੇਅਰਮੈਨ ਲਗਾਇਆ ਗਿਆ ਜੀ।
ਹਾਂਜੀ, ਇਹ ਆਇਆ ਨਾ ਜੀ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਅਤੇ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬਲਾਕ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਤੁਹਾਡਾ ਛੋਟਾ ਭਰਾ ਜੀਵਨ ਭਾਰਸੋਂ ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤਹਿ ਦਿਲੋਂ ਕਰੋੜਾਂ ਕਰੋੜਾਂ ਲੱਖਾਂ ਲੱਖਾਂ ਈਦ ਦੀਆਂ ਮੁਬਾਰਕਾਂ ਦਿੰਦਾ ਜੀ ਤੁਹਾਨੂੰ।